ਹਾਂਜੀ ਦੋਸਤੋ, ਆਪਾਂ ਤੁਹਾਡੇ ਸਾਹਮਣੇ ਪੇਸ਼ ਹਾਂ ਫੇਰ ਨਵੀਂ ਵੀਡੀਓ ਲੈ ਕੇ। ਉਹ ਪਹਿਲਾਂ ਤਰ੍ਹਾਂ ਹੀ ਆਪਾਂ ਹੁਣ ਫੇਰ ਕਰਦੇ ਹਾਂ ਲੋਕਾਂ ਦੀ ਕੁੱਤੇ ਖਾਣੀ ਤੇ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
अभी मजा आएगा ना भिड़ू।
ਪਾ ਲੈ, ਮੈਂ ਡਿੱਗ ਪੈਣਾ ਭੈਣ ਚੋਦ, ਬੰਦ ਕਰ।
ਵੇ ਤੂੰ ਗੱਲ ਗੱਲ ਤੇ ਗਾਲ ਕੱਢਦਾ ਯਾਰ ਵੀ ਮੈਂ ਇੱਥੇ ਪਾਉਂਗੀ ਨਹੀਂ ਕਰਦਾ ਮੈਂ।
ਆਹ ਦੇਖ ਲਓ, ਸੋਸ਼ਲ ਮੀਡੀਆ ਤੇ ਤਿਤਲੀ ਨਾਮ ਤੋਂ ਮਸ਼ਹੂਰ ਕੁੜੀ ਆਖੇ ਗੱਲ ਗੱਲ ਤੇ ਗਾਲ ਨਾ ਕੱਢ। ਓਏ ਉਹ ਤੈਨੂੰ ਗਾਲ ਨਾ ਕੱਢੇ ਤਾਂ ਹੋਰ ਤੈਨੂੰ ਮੈਡਲ ਪਾਵੇ? ਉਹ ਸਵੇਰੇ ਉੱਠਦੇ ਉਹਨੂੰ ਚਾਹ ਤਾਂ ਕੀ ਪੁੱਛਣੀ ਆ, ਸਵੇਰ ਨਾਲ ਹੀ ਉਹਦੇ ਹਲਕ 'ਚ ਫੋਨ ਤੁੰਨ ਦਿੰਦੀ ਆ, ਸਵੇਰ ਨਾਲ ਹੀ ਵੀਡੀਓ ਰੀਲਾਂ ਬਣਾਉਣ ਲੱਗ ਜਾਂਦੀ ਆ। ਉਹ ਨਾਲੇ ਯਾਰ ਮੈਂ ਹੈਰਾਨ ਆ ਉਹ ਬੰਦੇ ਤੇ, ਉਹ ਇੰਨੀ ਤਾਂ ਪਤੀਲੀ 'ਚ ਪਤੰਦਰਾ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਤੂੰ ਲੱਗਿਆ ਹੋਇਆ।
ਤੈਨੂੰ ਹੱਸਦੇ ਨੂੰ ਦੇਖ ਲੋਕੀ ਬਹੁਤੇ ਮੱਚਦੇ, ਦੁਨੀਆ ਸਾਰੀ ਦੀ ਐਵੇਂ ਹੱਦ ਹੋ ਗਈ।
ਅੱਛਾ ਜੀ, ਆਖੇ ਤੈਨੂੰ ਹੱਸਦੇ ਨੂੰ ਦੇਖ ਲੋਕੀ ਬਹੁਤੇ ਮੱਚਦੇ। ਓਏ ਮੱਚਣ ਨੂੰ ਇਹ ਆ ਗਿਆ ਇਹ ਮਹਾਰਾਜਾ ਪਟਿਆਲਾ ਹੈ। ਓ ਯਾਰ ਜਿਹੋ ਜਿਹੀ ਤੂੰ ਆਪ ਸੀ ਬੇਸ਼ਰਮ, ਓਏ ਉਹੋ ਜਿਹਾ ਤੂੰ ਬੰਦਾ ਲੱਭ ਲਿਆ।
ਤੈਨੂੰ ਹੱਸਦੇ ਨੂੰ ਦੇਖ ਲੋਕੀ ਬਹੁਤੇ ਮੱਚਦੇ, ਦੁਨੀਆ ਸਾਲੀ ਦੀ ਐਵੇਂ ਹੱਦ ਹੋ ਗਈ।
ਆਹ ਦੇਖ ਲਓ, ਮੁੱਛਾਂ ਨੂੰ ਵੱਟ ਥੱਲੇ ਨੂੰ ਦੇਈ ਜਾਂਦਾ ਪਤੰਦਰ। ਪਰ ਇਹਨੂੰ ਵੀ ਵਿਚਾਰੇ ਨੂੰ ਪਤਾ ਹੀ ਆ ਬਈ ਇਹਦੇ ਨਾਲ ਵਿਆਹ ਕਰਾ ਕੇ ਮੇਰੀਆਂ ਮੁੱਛਾਂ ਵੈਸੇ ਹੀ ਥੱਲੇ ਹੋ ਜਾਣੀਆਂ। ਨਾਲੇ ਐਟੀਟਿਊਡ 'ਚ ਤਾਂ ਦੇਖੋ ਕਿਵੇਂ ਖੜਾ, ਜਿਵੇਂ ਨਾ ਬਹੁਤ ਹੀ ਖਾਨਦਾਨੀ ਕੁੜੀ ਲੈ ਕੇ ਆਇਆ ਹੋਵੇ, ਬਹੁਤ ਮੈਡਲ ਜਿੱਤੇ ਹੋਣੇ ਨੇ। ਪਰ ਫਿਰ ਵੀ ਤੇਰੇ ਲਈ ਤਾਂ ਸਹੀ ਆ, ਤੈਨੂੰ ਕੰਮ ਕਰਨ ਦੀ ਲੋੜ ਨਹੀਂ ਪੈਣੀ। ਓਏ ਬਹੁਤ ਹੀ ਮਸ਼ਹੂਰ ਕੁੜੀ ਐ ਤਿਤਲੀ ਦੇ ਨਾਮ ਤੋਂ ਸੋਸ਼ਲ ਮੀਡੀਆ ਤੇ। ਓਏ ਕੁਝ ਕਹਿੰਦੇ ਕਾਰਨਾਮੇ ਵੀ ਦੇਖ ਲਓ।
ਭੈਣ ਚੋਦ, ਮੈਂ ਤੂੰ ਗਾਲ ਨਾ ਸੁਣੀ ਯਾਰ, ਮੈਂ ਐਡੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਨਾ ਲਾਈਵ ਚ। ਭੈਣ ਦਾ ਯਾਰ ਨਾ ਹੋਵੇ ਤਾਂ।
ਦੇਖੋ ਕਿੰਨੀਆਂ ਗਾਲਾਂ ਕੱਢਦੀ ਆ, ਹੈਂ। ਮੈਂ ਹੈਰਾਨ ਆ ਉਹ ਬੰਦੇ ਤੇ ਬਈ ਇਹਦੇ ਨਾਲ ਵਿਆਹ ਉਹਨੇ ਕਰਾ ਕਿਵੇਂ ਲਿਆ। ਚਲੋ ਦਫਾ ਕਰੋ ਯਾਰ ਇਹਨਾਂ ਨੂੰ। ਉਹ ਇਹਨਾਂ ਨਾਲੋਂ ਸੋਚ ਉੱਚੀ ਨਾ ਸੋਨੂ ਸੀਤੋ ਹੀ ਰੱਖਦਾ। ਹਾਂ ਬਈ ਸੋਨੂ ਸੀਤੋ, ਤੂੰ ਵਿਆਹ ਇੱਧਰ ਕਰਾਉਣਾ ਇੰਡੀਆ 'ਚ ਕਿ ਉੱਧਰ ਕਰਾਉਣਾ ਬਾਹਰਲੇ ਦੇਸ਼?
ਇੱਧਰੋਂ ਹੀ ਕਰਾਵਾਂਗੇ।
ਅੱਛਾ, ਮਤਲਬ ਅੰਗਰੇਜ਼ਣੀ ਨਾਲ ਕਰਾਉਣਾ, ਕੁੜੀ ਗੋਰੀ ਹੋਵੇ।
ਗੋਰੀ ਹੋਵੇ ਤਾਂ ਬਾਬੇ।
ਸਾਡਾ ਤਾਂ ਸਾਰਾ ਸੰਸਾਰ ਹੀ ਤੇਰੇ ਨਾਲ ਹੈ। ਜੇ ਤੂੰ ਨਹੀਂ ਤਾਂ ਕੋਈ ਵੀ ਨਹੀਂ।
ਓ ਨਹੀਂ, ਐਵੇਂ ਕਹਿ ਬਈ ਸਾਡੀ ਕਮਾਈ ਦਾ ਸਾਧਨ ਹੀ ਤੂੰ ਆ, ਕੋਈ ਹੋਰ ਨਹੀਂ। ਓ ਯਾਰ ਇੰਨਾ ਬੇਸ਼ਰਮ ਬੰਦਾ ਇਹ। ਓਏ ਇਹ ਪਹਿਲਾ ਬੰਦਾ ਵੇਖਿਆ ਮੈਂ ਦੁਨੀਆ ਤੇ ਜਿਹੜਾ ਆਪਦੀ ਘਰ ਵਾਲੀ ਨੂੰ ਗਾਲਾਂ ਪਵਾਈ ਜਾਂਦਾ ਤੇ ਆਪ ਪੈਸੇ ਕਮਾਈ ਜਾਂਦਾ। ਓਏ ਇਹਦੇ ਬਾਰੇ ਤਾਂ ਇਹਦੀ ਬੁਗੜੀ ਵੀ ਸਹੀ ਕਹਿੰਦੀ ਆ।
ਸੱਚੀ ਸੱਚੀ ਦੱਸਣਾ ਵਾ ਕਮੈਂਟ ਕਰਕੇ ਕਿ ਆ ਜਲੂਸ ਲੱਗਣ ਡਿਆ ਨਾ।
ਉਹ ਜਲੂਸ ਨਹੀਂ, ਜੱਟ ਸੋਹਣਾ ਲੱਗਦਾ ਬਈ।
ਤੁਸੀਂ ਮੇਰੀ ਸਾਈਡ ਲੈਣੀ, ਮੈਨੂੰ ਦੱਸਿਓ।
ਦੇਖ ਲਿਆ ਤੁਸੀਂ, ਇਹਦੀ ਬੁਗੜੀ ਵੀ ਇਹਨੂੰ ਜਲੂਸ ਹੀ ਦੱਸਦੀ ਆ। ਅੱਗੋਂ ਕਹਿੰਦਾ ਜੱਟ ਸੋਹਣਾ ਲੱਗਦਾ ਆ। ਤੁਸੀਂ ਜੱਟ ਦੀ ਸ਼ਕਲ ਤਾਂ ਦੇਖੋ ਪਹਿਲਾਂ।
ਇੱਕ ਦੂਸਰੇ ਬਿਨਾਂ ਨਹੀਂ ਸਾਡਾ ਸਰਦਾ,
ਆਹ ਦੇਖ ਲਓ ਇਹਦੀ ਸ਼ਕਲ, ਕਿਵੇਂ ਸੁੱਕ ਕੇ ਪਿੰਜਰ ਬਣਿਆ ਪਿਆ। ਓਏ ਸਾਰਾ ਦਿਨ ਬਸ ਬੁਗੜੀ ਨੂੰ ਪੁੱਛੀ ਜਾਊਗਾ, ਬੁਗੜੀ ਕੀ ਖਾਓਗੇ? ਓਏ ਸਾਲੇ ਨੇ ਉਹਨੂੰ ਖਵਾ ਖਵਾ ਕੇ ਭਾਬੀ ਰਣਜੀਤ ਕੌਰ ਬਣਾਤਾ। ਆਪ ਇਹਦੇ ਗਲੇ ਤੇ ਦੇਖੋ ਕਿਵੇਂ ਹੱਡ ਨਿਕਲਿਆ ਪਿਆ, ਭਾਵਾਂ ਦੀ ਉੱਥੇ ਡੋਲੂ ਟੰਗ ਦੋ।
कौन है ये लोग? कहां से आते हैं ये?
ਓਏ ਕਿਹਨੂੰ ਦੇਖ ਲੋ, ਕੰਮ ਕਰਨਾ ਨਾਈ ਦਾ ਤੇ ਫੀਲਿੰਗਾਂ ਲੈਣੀਆਂ ਸਟਾਰਾਂ ਦੀਆਂ ਹੈ। ਓਏ ਪਤੰਦਰਾ, ਤੂੰ ਜਾ ਕੇ ਲੋਕਾਂ ਦੇ ਵਾਲ ਵੂਲ ਮੁੰਨ, ਓਏ ਕੋਈ ਮੂੰਹ ਮਾ ਸਵਾਰ ਲੋਕਾਂ ਦਾ। ਓ ਯਾਰ, ਪੰਜਾਬ 'ਚ ਵੀ ਨਾ ਲੋਕ ਹਰ ਕਿਸੇ ਨੂੰ ਐਵੇਂ ਫੂਕ ਛਕਾ ਦਿੰਦੇ ਆ। ਓਏ ਇਹ ਤਾਂ ਉਹ ਗੱਲ ਆ ਗਿੱਦੜ ਦਾ ਗੂੰ ਅਸਮਾਨੀ ਚੜਾਉਣ ਵਾਲੀ। ਯਾਰ ਕੋਈ ਹਾਲ ਨਹੀਂ ਯਾਰ ਇਹੋ ਜਿਹੇ ਲੋਕਾਂ ਦਾ। ਓਏ ਪਤੰਦਰਾ, ਉਹ ਗੇਟ ਸਾਰਿਆਂ ਲਈ ਖੁੱਲਦਾ, ਤੇਰੇ ਇਕੱਲੇ ਲਈ ਨਹੀਂ ਖੁੱਲਿਆ। ਉਹ ਸੈਂਸਰ ਲੱਗਿਆ ਉਹ 'ਚ। ਤੇਰੇ ਲਈ ਤਾਂ ਕੋਈ ਪਤੰਦਰਾ ਆਪਦੀ ਜੁੱਤੀ ਨਾ ਖੋਲੇ ਹੈ, ਗੇਟ ਖੋਲਣਗੇ ਤੇਰੇ ਲਈ।
शाबाश बेटा, बहुत बढ़िया।
ਹਾਂਜੀ ਦੋਸਤੋ, ਫਿਰ ਦੱਸੋ ਵੀਡੀਓ ਤੁਹਾਨੂੰ ਕਿਵੇਂ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਤੁਸੀਂ ਰਿਸਪੌਂਸ ਵਧੀਆ ਦਿੱਤਾ ਸੀ ਪਹਿਲਾਂ ਵਾਲੀ ਵੀਡੀਓ ਨੂੰ ਵੀ, ਇਸ ਲਈ ਆਪਾਂ ਤੁਹਾਡੇ ਲਈ ਇੱਕ ਹੋਰ ਵਧੀਆ ਵੀਡੀਓ ਲੈ ਕੇ ਆਏ ਹਾਂ। ਇਸੇ ਤਰ੍ਹਾਂ ਤੁਸੀਂ ਵੀਡੀਓ ਨੂੰ ਰਿਸਪੌਂਸ ਦਿੰਦੇ ਰਹੋ ਤੇ ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਹੁਣ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ ਬਹੁਤ ਜਲਦੀ।
भाई, मज़ा आया।